ਕੋਈ ਮਜਬੂਰੀ ਨਹੀਂ, ਜੇ ਦਿਲ ਕਰੇ ਤਾਂ ਖ਼ਤ ਲਿਖੀਂ। ਰਿਸ਼ਤਿਆਂ ਦੀ ਭੀੜ ਚੋਂ ਫੁਰਸਤ ਮਿਲੇ ਤਾਂ ਖ਼ਤ ਲਿਖੀਂ। ਕੌਣ ਜਸ਼ਨਾਂ ਵਿੱਚ ਕਿਸੇ ਨੂੰ ਚਿੱਤ ਧਰੇ, ਚੇਤੇ ਕਰੇ, ਜ਼ਿੰਦਗੀ ਵਿੱਚ ਜਦ ਕਦੇ ਤਲਖੀ ਵਧੇ ਤਾਂ ਖ਼ਤ ਲਿਖੀਂ। ਹੈ ਬਹਾਰਾਂ ਦਾ ਅਜੇ ਮੌਸਮ, ਤੂੰ ਜੰਮ ਜੰਮ ਮਾਣ ਏ, ਤੇਰੇ ਆਂਗਣ ਵਿੱਚ ਜਦੋਂ ਪੱਤੇ ਝੜੇ ਤਾਂ ਖ਼ਤ ਲਿਖੀਂ। ਮਹਿਕਦੇ ਮਹਿੰਦੀ ਭਰੇ ਹੱਥਾਂ ਦੀ ਇੱਕ ਵੀ ਲੀਕ ਚੋਂ ਰੰਗ ਜੇ ਮੇਰੀ ਮੁਹੱਬਤ ਦੀ ਦਿਸੇ ਤਾਂ ਖ਼ਤ ਲਿਖੀਂ। ਮੇਰੀ ਬੰਜਰ ਖਾਕ ਨੂੰ ਤਾਂ ਖ਼ਾਬ ਤੱਕ ਆਉਣਾ ਨਹੀਂ, ਜਦ ਤੇਰੀ ਮਿੱਟੀ ਚੋਂ ਕੋਈ ਫੁੱਲ ਖਿਲੇ ਤਾਂ ਖ਼ਤ ਲਿਖੀਂ। ਸ਼ਹਿਰ ਪਰਬਤ ਵਾਦੀਆਂ ਵੇਖੇ ਜੋ ਮੇਰੇ ਨਾਲ ਤੂੰ, ਕਿਸ ਤਰ੍ਹਾਂ ਲੱਗੇ ਜੇ ਹੁਣ ਗੁਜ਼ਰੇ ਕਦੇ ਤਾਂ ਖ਼ਤ ਲਿਖੀਂ। ਹੈ ਦੁਆ ਮੇਰੀ ਕਿ ਹੋਵੇ ਹਰ ਖੁਸ਼ੀ ਤੈਨੂੰ ਨਸੀਬ, ਸਹਿ ਸੁਭਾਅ ਫਿਰ ਵੀ ਕਦੇ ਜੇ ਅੱਖ ਭਰੇ ਤਾਂ ਖ਼ਤ ਲਿਖੀਂ। ਜੋ ਤੇਰਾ ਤੀਰਥ ਇਬਾਦਤ ਦੀਨ ਦੁਨੀਆ ਸੀ ਕਦੇ, ਜੋ ਤੇਰਾ ਤੀਰਥ ਇਬਾਦਤ ਦੀਨ ਦੁਨੀਆ ਸੀ ਕਦੇ, ਹੁਣ ਕਦੇ ਜਗਤਾਰ ਉਹ ਤੈਨੂੰ ਮਿਲੇ ਤਾਂ ਖ਼ਤ ਲਿਖੀਂ। ਹੁਣ ਕਿਤੇ ਜਗਤਾਰ ਉਹ ਤੈਨੂੰ ਮਿਲੇ ਤਾਂ ਖ਼ਤ ਲਿਖੀਂ।